ਆ ਰਾਜ ਕਰਾਂਗੇ ਪੱਚੀ ਸਾਲ ਕਹਿੰਦੇ ਸੀ, ਪੱਚੀ ਬੰਦੇ ਨਹੀਂ ਹੈਗੇ ਹੁਣ ਇਹਨਾਂ ਨਾਲ। ਉਹ ਦੇਖ ਲਓ, ਉਹ ਬੋਲੀ ਜਾਂਦੀ ਹੈ ਹਰਸਿਮਰਤ ਕੌਰ ਨੰਨੀ ਸ਼ਾਹ ਵੀ ਤੁਸੀਂ ਘਰੇ ਬਹਿ ਜਾਓ ਜੇ ਨਹੀਂ ਬੋਲਣਾ ਆਉਂਦਾ। ਉਹ ਕਹਿੰਦੀ ਐਮਪੀ ਐਮਪੀ ਆ ਬਠਿੰਡੇ ਤੋਂ, ਐਮਪੀ ਸਾਹਿਬਾ ਕੀ ਕਹਿੰਦੇ ਨੇ, ਕੀ ਫਰਮਾਉਂਦੇ ਨੇ? ਉਹ ਕਹਿੰਦੀ ਜਦੋਂ akali dal ਦੀ ਸਰਕਾਰ ਹੁੰਦੀ ਸੀ ਉਦੋਂ ਪੰਜਾਬ ਦੇ ਵਿੱਚ ਕਿਸੇ ਨੂੰ ਚਿੱਟੇ ਦਾ ਨਾਮ ਵੀ ਨਹੀਂ ਪਤਾ ਹੁੰਦਾ ਸੀ। ਮੈਂ ਕਿਹਾ ਬਿਲਕੁਲ ਸਹੀ ਕਹਿਨੀ ਆ, ਉਦੋਂ ਚਿੱਟੇ ਨੂੰ Majithia ਕਹਿੰਦੇ ਹੁੰਦੇ ਸੀ। ਅਗਲਾ ਕਹਿੰਦਾ ਬਾਈ Majithia ਹੈਗਾ ਥੋੜਾ ਜਿਹਾ, ਉਹ ਕਹਿੰਦਾ ਨਹੀਂ ਦੋ ਗ੍ਰਾਮ ਮੇਰੇ ਜੋਗਾ ਹੀ ਹੈ, ਤੂੰ ਕਿਤੇ ਹੋਰ ਪ੍ਰਬੰਧ ਕਰ ਲੈ ਬਾਈ। Majithia ਪੁੜੀ, Majithia ਸਿਰਿੰਜ, Majithia ਟੀਕਾ ਚੱਲਦਾ ਹੁੰਦਾ ਸੀ। ਤੇ ਹੁਣ ਕੀ ਕਹਿੰਦੇ ਨੇ, ਇਹ ਭਗਵੰਤ ਮਾਨ ਜਿਹੜਾ ਇਹ ਛੁਰਾ ਗੋਪਦਾ, ਇਹ ਮੇਰਾ ਭਰਾ ਅੰਦਰ ਕਰਤਾ। ਉਹ ਭਾਈ ਕਰਤੂਤਾਂ ਕਰਕੇ ਹੋਇਆ, ਮੈਂ ਕੀਤਾ। ਹੁਣ ਸਰਾਣੇ ਮੰਗਦੇ ਉੱਥੇ ਜੇਲ੍ਹ 'ਚ। ਮੈਂ ਕਿਹਾ ਜਮਰੌਦ ਦਾ ਕਿਲਾ ਜਿੱਤਿਆ, ਸਰਾਣੇ ਮੰਗਦੇ ਆ ਲੋਕਾਂ ਦੇ ਘਰ ਉਜਾੜ ਕੇ, ਲੋਕਾਂ ਦੇ ਘਰੇ ਬਿਸਤਰੇ ਨਹੀਂ ਰਹਿਣ ਦਿੱਤੇ, ਉੱਥੇ ਸਰਾਣੇ ਮੰਗਦੇ। ਉਹ ਕਿੱਕਲੀ ਤਾਂ ਉਹਨਾਂ ਦੀ ਵੈਸੀ ਪੈ ਗਈ, ਹੋਰ ਕੀ ਕਰੀਏ ਉਹਨਾਂ ਦੀ ਕਿੱਕਲੀ। ਹੁਣ ਤਾਂ ਜੇ ਹੱਸਣਾ ਹੋਵੇ sukhbir badal ਦਾ ਚਿਹਰਾ ਦੇਖ ਲਿਆ ਕਰੋ, ਐਂ ਜੇ ਹੋਇਆ ਪਿਆ, ਉਹ ਬਚਾ ਲਓ ਪੰਜਾਬ ਨੂੰ। ਉਹ ਮੈਂ ਕਿਹਾ ਮਾਰਿਆ ਹੀ ਤਾਂ ਐ ਸੀ ਓਏ, ਬੜੀ ਮੁਸ਼ਕਲ ਨਾਲ ਬਚਾਉਣ ਲੱਗੇ ਹੋਏ ਆ। ਉਹ ਨਹੀਂ, ਉਹ ਤੁਹਾਨੂੰ ਯਾਦ ਹੀ ਹੈ ਸਾਰੀ। ਸੋ ਵੀਰੋ ਇਹਨਾਂ ਤੇ ਯਕੀਨ ਨਾ ਕਰਿਓ। ਹੋਏ ਤਾਂ ਹੋ ਸਕਦਾ ਆਉਣ ਵਾਲੇ ਦਿਨਾਂ 'ਚ ਇਹ ਵੀ ਵਾਅਦਾ ਕਰ ਲੈਣ ਵੀ ਤੁਹਾਨੂੰ ਖੇਤ ਜਾਣ ਦੀ ਕੋਈ ਲੋੜ ਨਹੀਂ। sukhbir badal ਆ ਕੇ ਕਹਿ ਸਕਦਾ ਵੀ ਤੁਹਾਨੂੰ ਖੇਤ ਜਾਣ ਦੀ ਲੋੜ ਨਹੀਂ, ਤੁਹਾਡੀ ਮੋਟਰ ਦਾ ਬਟਨ ਮੈਂ ਦੱਬ ਕੇ ਆਇਆ ਕਰੂੰ। ਹੁਣ ਧਰਤੀ ਤੇ ਆਏ ਨੇ, ਪਹਿਲਾਂ ਤਾਂ ਧਰਤੀ ਤੇ ਨਹੀਂ ਆਉਂਦੇ ਸੀ ਇਹ, ਪਹਿਲਾਂ ਨਹੀਂ ਉਤਰੇ। ਮੈਨੂੰ ਪਤਾ ਲੱਗਿਆ ਕਹਿੰਦੇ ਮੈਨੂੰ ਦੋ ਤਿੰਨ ਮਿਲੇ ਕੱਲ ਅੰਮ੍ਰਿਤਸਰ ਕਾਂਗਰਸੀ ਅਕਾਲੀ, ਕਹਿੰਦੇ ਜੀ ਅਸੀਂ ਜਿੱਤਾਂਗੇ। ਮੈਂ ਕਿਹਾ ਵੀ ਕਿਵੇਂ? ਮੈਂ ਲੋਕ ਤਾਂ ਯਾਰ ਸਾਡੇ ਨਾਂ ਲੈਂਦੇ ਨੇ। ਕਹਿੰਦੇ ਜੀ ਅਸੀਂ ਝੰਡੇ ਲਾ ਦੇਣੇ ਆ, ਤੁਸੀਂ ਕਰ ਲਓ ਰੈਲੀਆਂ ਕਿੰਨੀਆਂ ਕਰਨੀਆਂ, ਝੰਡੇ ਲਾ ਦੇਣੇ ਅਸੀਂ ਲੋਕਾਂ ਦੇ, ਰਾਤੋਂ ਰਾਤ ਲੱਖਾਂ ਝੰਡੇ ਲਾ ਦੇਣੇ ਲੋਕਾਂ ਦੇ ਘਰਾਂ ਤੇ। ਜਦੋਂ ਲੋਕਾਂ ਦੇ ਬਨੇਰੇ ਤੇ, ਟੈਂਕੀ ਤੇ, ਗੇਟ ਤੇ ਝੰਡਾ ਲੱਗ ਗਿਆ ਨਾ ਮਾਨ ਸਾਹਿਬ, ਮੈਨੂੰ ਕਹਿੰਦੇ ਕਹਿੰਦੇ ਸ਼ਰਮੋ ਸ਼ਰਮੀ ਵੋਟ ਪਾਉਣੀ ਪੈਂਦੀ ਹੈ। ਉਹ ਮੈਂ ਕਿਹਾ ਗੱਲ ਸੁਣ ਲਓ, ਇੰਨੇ ਕਮਲੇ ਨਾ ਸਮਝੋ ਤੁਸੀਂ ਲੋਕਾਂ ਨੂੰ, ਪਹਿਲਾਂ ਜਿਹੜੇ ਬੁੱਧੂ ਬਣਾਉਣੇ ਸੀ ਬਣਾ ਲਏ। ਮੈਂ ਕਿਹਾ ਲੋਕ ਅੱਜ ਕੱਲ ਝੰਡਿਆਂ ਨਾਲ ਨਹੀਂ ਪਾਉਂਦੇ, ਲੋਕ ਇੰਨੇ ਤੇਜ਼ ਹੋ ਗਏ, ਘਰੇ ਝੰਡਾ ਹੋਰ ਦਾ, ਜੇਬ ਤੇ ਬਿੱਲਾ ਹੋਰ ਦਾ, ਸਕੂਟਰ ਤੇ ਸਟਿੱਕਰ ਹੋਰ ਦਾ, ਕਾਰ ਤੇ ਪੋਸਟਰ ਹੋਰ ਦਾ, ਉਹ ਰੈਲੀ 'ਚ ਕਿਸੇ ਹੋਰ ਦੀ 'ਚ ਫਿਰਦੇ ਹੁੰਦੇ ਆ, ਵੋਟਾਂ ਵਾਲੇ ਦਿਨ ਘੋਗਾ ਚਿੱਤ ਕਿਸੇ ਹੋਰ ਦੇ ਹੀ ਕਰ ਦਿੰਦੇ। ਐਂ ਹੁੰਦਾ ਨਾ, ਕਹਿੰਦੇ ਪੈਸੇ ਦੇਵਾਂਗੇ, ਮੈਂ ਕੋਈ ਗੱਲ ਨਹੀਂ ਦੇ ਦਿਓ ਵੀਰੋ। ਜੇ ਪੈਸੇ ਦੇਣ ਆਏ ਨਾ, ਇਹ ਪੈਸੇ ਦੇਣ ਆਉਣਗੇ ਤੁਹਾਨੂੰ। ਜੇ ਪੈਸੇ ਦੇਣ ਆਏ ਗੱਗੋ ਬੂਹੇ ਵਾਲਿਓ, ਆ ਗੱਲ ਧਿਆਨ ਨਾਲ ਸੁਣ ਲਿਓ, ਜੇ ਤੁਹਾਨੂੰ ਇਹ ਪੈਸੇ ਦੇਣ ਆਏ ਨਾ, ਮੇਰੀ ਹੱਥ ਬੰਨ ਕੇ ਬੇਨਤੀ ਹੈ, ਜਵਾਬ ਨਾ ਦਿਓ, ਲੈ ਲਿਓ।
ਉਹ ਲక్ష్ਮੀ ਨਹੀਂ ਮੋੜੀਦੀ ਹੁੰਦੀ, ਆਪਣੇ ਹੀ ਪੈਸੇ ਨੇ। ਇਹਨਾਂ ਨੇ ਕਿਹੜਾ ਝੋਨਾ ਵੇਚਿਆ? ਕਈ ਤਾਂ ਨੋਟ ਵੀ ਪਛਾਣ ਲਓਗੇ ਤੁਸੀਂ ਵੀ ਆ ਤਾਂ ਉਹੀ ਨੋਟ ਆ ਓਏ ਸੌ ਦਾ, ਆ ਖੂੰਜੇ ਜੇ ਤੇ ਹਲਦੀ ਜੀ ਲੱਗੀ ਹੋਈ ਹੈ ਜਿਹੜਾ ਸੰਗਰਾਂਦ ਵਾਲੇ ਦਿਨ ਦਰਬਾਰ ਸਾਹਿਬ ਟੇਕ ਕੇ ਆਏ ਸੀ। ਸਹੀ ਹੈ ਨਾ? ਬਸ ਐ ਫੜ ਕੇ ਪੈਸੇ ਕਹਿ ਦਿਓ ਵੀ ਹਾਂ, ਤੇ ਗਿਆਰਾਂ ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ। ਲੈ ਸਾਰੇ ਸਮਝ ਗਏ। ਜਦੋਂ ਜਵਾਨ ਜਿਹੜੇ ਨੇ ਉਹ ਮੋਰਚਿਆਂ 'ਚ ਆਪ ਬਹਿ ਜਾਣ, ਫਿਰ ਜਰਨੈਲਾਂ ਦੀ ਜ਼ਿਆਦਾ ਲੋੜ ਨਹੀਂ ਪੈਂਦੀ। ਪਰ ਹਾਂ, ਕਿਹਾ ਇਹ ਜਾਂਦਾ ਕਿ ਲੜਦੀਆਂ ਫੌਜਾਂ ਹੁੰਦੀਆਂ, ਨਾ ਜਰਨੈਲ ਦਾ। ਮੇਰਾ ਤਾਂ ਨਾਂ ਹੀ ਲੱਗਦਾ, ਲੜਨਾ ਤੁਸੀਂ ਹੈ। ਮੈਂ ਅੱਜ ਬਾਰਾਂ ਤੇਰਾਂ ਪਿੰਡਾਂ ਦੇ ਵਿੱਚ ਜਾ ਕੇ ਆਇਆ, ਨੌਸ਼ਹਿਰਾ, ਢਾਲਾ, ਕਸਲ, ਕਲਸ ਕਲਸ ਅਥੋਡਾ ਗੱਗੋ, ਬੂਹਾ, ਇਦੋਂ ਪਹਿਲਾਂ ਰਸੂਲਪੁਰ, ਚੀਮਾ, ਸਾਰੇ ਪਿੰਡਾਂ ਜਾ ਕੇ ਆਇਆ। ਉਹ ਸਾਰੇ ਪਿੰਡਾਂ ਦੇ ਵਿੱਚ ਜਿਸ ਤਰੀਕੇ ਨਾਲ ਲੋਕ ਪਿਆਰ ਦੇ ਰਹੇ ਹੈ, ਕਿਉਂਕਿ ਮੈਂ ਤੁਹਾਡੇ ਵਰਗਾ ਹੀ ਹਾਂ, ਤੁਸੀਂ ਮੇਰੇ ਚੋਂ ਆਪਣਾ ਆਪ ਦੇਖਦੇ ਹੋ ਵੀ ਯਾਰ ਸਾਡੇ ਵਰਗੇ ਹੀ ਹੈ। ਔਰ ਹਰ ਪਿੰਡ ਜਾ ਕੇ ਮੈਂ ਪੁੱਛਿਆ, ਇਦੋਂ ਪਹਿਲਾਂ ਕਦੇ ਮੁੱਖ ਮੰਤਰੀ ਆਇਆ? ਕਹਿੰਦੇ ਨਾ ਜੀ। ਮੈਂ ਕਿਸੇ ਬਜ਼ੁਰਗ ਨੂੰ ਯਾਦ ਹੋਊ ਕੋਈ ਕੈਰੋਂ ਕੂਰਾਂ ਵੇਲੇ? ਕਹਿੰਦੇ ਨਾ ਜੀ। ਕਹਿੰਦੇ ਹਾਰ ਕੇ ਤਾਂ ਇੱਕ ਦੋ ਆਏ ਨੇ, ਜਿੱਤ ਕੇ ਨਹੀਂ ਕੋਈ ਆਇਆ। ਆਉਂਦੇ ਹੀ ਨਹੀਂ, ਇੱਧਰ ਕੀ ਲੈਣ ਆਉਣਾ ਉਹਨਾਂ ਨੇ, ਉਹਦਾ ਪਹਾੜਾਂ ਪੂੜਾਂ 'ਚ ਹੀ ਰਹਿੰਦੇ ਆ। ਸੋ ਵੀਰੋ, ਮੈਂ ਤੁਹਾਡੇ ਨਾਲ ਦੋ ਚਾਰ ਗੱਲਾਂ ਕਰਨੀਆਂ। ਨੌਜਵਾਨ ਮੁੰਡੇ ਕਹਿੰਦੇ ਨੌਕਰੀ। ਵੀਰੋ ਦੇਖ ਲਓ ਤੁਸੀਂ, ਦੋ ਹਜ਼ਾਰ ਪੱਚੀ ਦਾ ਵੀ ਅਖੀਰ ਹੋ ਗਿਆ, ਛੱਬੀ ਚੜਨ ਵਾਲਾ। ਆ ਫਿਰਦੇ ਡਿਗਰੀਆਂ ਲੈ ਕੇ। ਸਿਸਟਮ ਕਿਹਨੇ ਖਰਾਬ ਕੀਤਾ? ਇਹਨਾਂ ਨੇ। ਅਸੀਂ ਛਪੰਜਾ ਹਜ਼ਾਰ ਅੱਠ ਸੌ ਛਪੰਜਾ ਨੌਕਰੀਆਂ ਹੁਣ ਤੱਕ ਕੱਲ ਪਰਸੋਂ ਪਰਸੋਂ ਤੱਕ ਦੇ ਚੁੱਕੇ ਹਾਂ, ਬਿਨਾਂ ਕਿਸੇ ਕੈਸ਼ ਤੋਂ, ਬਿਨਾਂ ਕਿਸੇ ਫਰਮਾਇਸ਼ ਤੋਂ। ਕੋਈ ਬੰਦਾ ਹੱਥ ਖੜਾ ਕਰਕੇ ਕਹਿ ਦੇ ਕਿ ਇੱਕ ਰੁਪਈਆ। ਛੀਨਾ ਬਿਧੀ ਚੰਦ ਜਾਇਆ, ਉਹ ਨਾਲ ਤੀਜਾ ਪਿੰਡ ਹੈ, ਦਸ ਨੌਕਰੀਆਂ ਇੱਕ ਪਿੰਡ 'ਚ ਮਿਲੀਆਂ ਨੇ। ਉਹ ਕਹਿੰਦੇ ਜੀ ਸਾਡੇ ਤਾਂ ਸੋਚਿਆ ਹੀ ਨਹੀਂ ਸੀ ਕਦੇ ਜ਼ਿੰਦਗੀ 'ਚ। ਪੜ੍ਹ ਲਓ, ਐਗਜ਼ਾਮ ਦੇ ਦਿਓ ਕੰਪੀਟੀਸ਼ਨ ਦੇ, ਕੋਈ ਸਿਫਾਰਿਸ਼ ਦੀ ਲੋੜ ਨਹੀਂ ਪੈਣੀ। ਘਰੇ ਚਿੱਠੀ ਆਊਗੀ, ਘਰੇ ਮੋਬਾਈਲ ਤੇ ਮੈਸੇਜ ਆਊਗਾ। ਕਹੇ ਜੀ ਇਸ ਪਿੰਡ ਦੀਆਂ ਪੰਜ, ਇਸ ਪਿੰਡ ਦੀਆਂ ਪੰਜ ਬਜ਼ੁਰਗ ਕਹਿੰਦੇ। ਮੈਨੂੰ ਨਹੀਂ ਪਤਾ, ਜੇ ਨਹੀਂ ਤਾਂ ਮੈਂ ਜੇ ਜੇ ਮੈਂ ਕੋਈ ਨੌਕਰੀਆਂ ਵਾਲੇ ਕੰਮ ਤੋਂ ਵੋਟਾਂ ਲੈਣੀਆਂ ਹੁੰਦੀਆਂ, ਮੈਂ ਲਿਖ ਕੇ ਨਾ ਲਿਆਉਂਦਾ ਵੀ ਇਸ ਪਿੰਡ 'ਚ ਕਿੰਨੀਆਂ ਨੇ। ਉਹੀ ਬੋਲੋ ਪਹਿਲਾਂ ਜਾ ਕੇ। ਅਸੀਂ ਤਾਂ ਕਹਿੰਦੇ ਆ ਜਿਹੜਾ ਕੰਮ ਹੋ ਗਿਆ ਹੋ ਗਿਆ, ਵੋਟਾਂ ਆਪਾਂ ਕੰਮਾਂ ਤੇ ਲੈਣੀਆਂ ਨੇ, ਵੋਟਾਂ ਲੋਕਾਂ ਨੂੰ ਉਮੀਦ ਤੇ ਆਸ ਤੇ ਪਾਉਣੀਆਂ ਨੇ। ਮੈਨੂੰ ਸਮਝ ਨਹੀਂ ਆਉਂਦੀ ਅਕਾਲੀ ਕਾਂਗਰਸੀ ਕਿਹੜੇ ਮੂੰਹ ਨਾਲ ਵੋਟਾਂ ਮੰਗੀ ਜਾਂਦੇ ਆ, ਮੈਨੂੰ ਸਮਝ ਨਹੀਂ ਆਉਂਦੀ ਯਾਰ। ਇੱਕ ਨੇ ਚਿੱਟੇ ਤੇ ਲਾਤੇ, ਲੁੱਟ ਕੇ ਖਾ ਗਏ, ਸਾਡੀ ਬਾਣੀ ਰੋਲਤੀ ਗੁਰੂਆਂ ਦੀ, ਗਲੀਆਂ 'ਚ ਰੋਲਤੀ, ਉਹ ਵੋਟਾਂ ਮੰਗਦੇ ਫਿਰਦੇ ਆ। ਉਹ ਦੂਜਿਆਂ ਦਾ ਪੰਜਾ ਖੂਨੀ ਹੈ, ਗੁਰਧਾਮਾਂ ਤੇ ਟੈਂਕ ਚੜਾਤੇ, ਭ੍ਰਿਸ਼ਟਾਚਾਰ 'ਚ ਹੱਥ ਲਿਬੜੇ ਹੋਏ ਨੇ, ਦੰਗੇ ਕਰਾਏ ਹੋਏ ਨੇ, ਉਹ ਵੀ ਵੋਟਾਂ ਮੰਗਦੇ ਫਿਰਦੇ ਆ। ਕਿਹੜੇ ਮੂੰਹ ਨਾਲ ਆ ਜਾਂਦੇ, ਮੈਨੂੰ ਸਮਝ ਨਹੀਂ ਆਉਂਦੀ ਯਾਰ। ਆ ਤੁਹਾਡਾ ਪੁੱਤ, ਤੁਹਾਡਾ ਭਤੀਜਾ, ਤੁਹਾਡਾ ਭਾਈ, ਛੋਟਾ ਵੱਡਾ ਜਿਹੜਾ ਸਮਝਦੇ ਹੋ, ਆ ਖੜੇ ਆ। ਕੋਈ ਲੋੜ ਨਹੀਂ ਸੀ ਰਾਜਨੀਤੀ ਚ ਆਉਣ ਦੀ, ਕਲਾਕਾਰੀ ਚੋਂ ਬੜਾ ਵਧੀਆ ਚੱਲ ਪੈਂਦਾ। ਮੈਂ ਵੀ Delhi, Bombay, America, Canada, England, Holland, Belgium, France, Germany, Italy show ਕਰਕੇ ਮੈਂ ਵੀ ਬੜਾ ਵਧੀਆ ਉਹਦਾ ਪਰਿਵਾਰ, ਮੈਨੂੰ ਕੀ ਲੋੜ ਸੀ ਇਹਨਾਂ ਨਾਲ ਦੁਸ਼ਮਣੀਆਂ ਪਾਉਣ ਦੀ। ਪਰ ਵੀਰੋ, ਪੈਸੇ ਕਮਾ ਕੇ ਤਾਂ ਸਿਕੰਦਰ ਹੋਰੀ ਵੀ ਗਏ ਸੀ, ਦੁਨੀਆ ਤੋਂ ਖਾਲੀ ਹੱਥ ਹੀ ਗਏ ਸੀ। ਮੈਂ ਕਹਿਣਾ ਜੇ ਆਏ ਆ, ਚਾਰ ਬੰਦੇ ਯਾਦ ਕਰ ਲੈਣਗੇ, ਕੋਈ ਬੰਦਾ ਆਇਆ ਸੀ ਯਾਰ, ਕੁਛ ਤਾਂ ਜ਼ਿੰਦਗੀਆਂ ਬਦਲੀਆਂ ਯਾਰ ਉਹਨੇ। ਹੁਣ ਘਟੀਆ ਤੋਂ ਘਟੀਆ ਪ੍ਰਚਾਰ ਤੇ ਉਤਰੇ ਹੋਇਆ ਮੇਰੇ ਖਿਲਾਫ। ਨਾ ਮੇਰੇ ਪਰਿਵਾਰ ਦਾ ਕੋਈ ਚੀਜ਼ ਛੱਡਿਆ ਇਹਨਾਂ ਨੇ, ਨਾ ਮੈਨੂੰ। ਇਹੋ ਜਿਹੀ ਘਟੀਆ ਪ੍ਰਚਾਰ ਕਰਨ ਤੇ ਲੱਗੇ ਹੋਏ ਆ, ਕਿਉਂਕਿ ਹੋਰ ਗੱਲ ਤਾਂ ਕੋਈ ਆ ਨਹੀਂ ਸਕਦੀ ਮੇਰੇ ਵਿਰੁੱਧ। ਪੌਣੇ ਚਾਰ ਸਾਲ ਹੋ ਗਏ, ਇੱਕ ਰੁਪਈਏ ਦੀ ਕੋਈ ਗੱਲ ਕੱਢ ਕੇ ਦਿਖਾਉਣ। ਤੁਹਾਨੂੰ ਲੱਗਦਾ ਵੀ ਜੇ ਮੈਂ ਕੁਝ ਕੀਤਾ ਹੁੰਦਾ ਤੇ ਛੱਡ ਦਿੰਦੇ ਹੁਣ ਨੂੰ? ਜੋ ਤੜਕੀ ਗਾਲਾਂ ਕੱਢਣ ਲੱਗਦੇ ਆ, ਪਰ ਜਿੰਨਾ ਜਦੋਂ ਆ ਤੁਸੀਂ ਇਕੱਠੇ ਹੋ ਜਾਂਦੇ ਹੋ, ਮੇਰਾ ਸਾਰਾ ਹੀ ਗੁੱਸਾ ਲਹਿ ਜਾਂਦਾ, ਮੇਰੀ ਸਾਰੀ ਥਕਾਵਟ ਲਹਿ ਜਾਂਦੀ ਹੈ। ਜਦੋਂ ਲੋਕ ਹੀ ਨਾਲ ਨੇ, ਫਿਰ ਆਪਾਂ ਨੇ ਕੀ ਕਰਨਾ? ਵੀਰੋ, ਹੋ ਸਕਦਾ ਸਾਡੇ ਖਾਤੇ 'ਚ ਪੈਸੇ ਘੱਟ ਹੋਣ, ਹੋ ਸਕਦਾ ਸਾਡੀਆਂ ਜੇਬਾਂ 'ਚ ਪੈਸੇ ਨਾ ਹੋਣ, ਪਰ ਜਿਹੜੇ ਖਾਤੇ ਅਸੀਂ ਖੋਲੇ ਹੋਏ ਆ, ਉਹ ਖਾਤੇ ਇਹਨਾਂ ਕੋਲੇ ਹੈ ਨਹੀਂ। ਉਹ ਅਕਾਲੀਆਂ ਕਾਂਗਰਸੀਆਂ ਕੋਲੇ ਖਾਤੇ ਹੈ ਨਹੀਂ। ਤੁਸੀਂ ਕਾਹਲੀ 'ਚ ਤਾਂ ਨਹੀਂ ਹੈਗੇ? ਮੈਂ ਤਾਂ ਮੈਂ ਫਿਰ ਮੈਂ ਤਾਂ ਬੋਲੇ ਸੋ ਨਿਹਾਲ ਕਹਿ ਕੇ ਅਗਲੇ ਪਿੰਡ ਚੱਲ ਜਾਂਦੇ ਆ। ਮੈਂ ਗੱਲ ਸੁਣਾਉਣਾ, ਮੇਰੀ ਦਾਦੀ ਮੇਰੀ ਦਾਦੀ ਮੈਨੂੰ ਸੁਣਾਉਂਦੀ ਹੁੰਦੀ ਸੀ ਇਹ ਕਹਾਣੀ ਵੀ ਜਿਹੜੇ ਖਾਤੇ ਆਪਣੇ ਕੋਲੇ ਨੇ, ਉਹ ਉਹਨਾਂ ਕੋਲੇ ਨਹੀਂ ਹੈਗੇ। ਵੀਰੋ, ਗੁਰੂ ਨਾਨਕ ਸਾਹਿਬ ਤੇ ਬਾਬਾ ਮਰਦਾਨਾ ਜੀ ਉਦਾਸੀਆਂ ਤੇ ਤੁਰੇ ਫਿਰਦੇ ਸੀ, ਲੋਕਾਂ ਨੂੰ ਸੱਚ ਦਾ ਹੋਕਾ ਦਿੰਦੇ। ਕਿਸੇ ਪਿੰਡ ਦੀ ਜੂਹ ਤੇ ਬੈਠੇ ਸੀ। ਗੁਰੂ ਸਾਹਿਬ ਕਹਿੰਦੇ, ਮਰਦਾਨਿਆਂ ਰਬਾਬ ਛੇੜ, ਬਾਣੀ ਉਚਰੀਏ। ਗੁਰੂ ਸਾਹਿਬ ਬਾਣੀ ਉਚਰਨ ਲੱਗ ਗਏ। ਪਿੰਡ ਦੇ ਲੋਕਾਂ ਨੂੰ ਪਤਾ ਲੱਗ ਗਿਆ ਆਪਣੇ ਪਿੰਡ ਦੀ ਜੂਹ ਤੇ, ਆਪਣੇ ਪਿੰਡ ਦੀ ਹੱਦ ਤੇ ਕੋਈ ਰੱਬ ਦਾ ਫਕੀਰ ਆ ਗਿਆ, ਕੋਈ ਰੱਬ ਦਾ ਬੰਦਾ ਆ ਗਿਆ, ਸਿੱਧੀਆਂ ਰੱਬ ਨਾਲ ਨੇ ਉਹਦੀਆਂ, ਉਹ ਕਿਸਮਤਾਂ ਪਲਟ ਦੂ, ਉਹਦੀ ਸਤਸੰਗ ਕਰ ਲਈਏ। ਲੋਕ ਚਲੇ ਗਏ। ਗੁਰੂ ਸਾਹਿਬ ਨੇ ਪੁੱਛਿਆ, ਭਾਈ ਤੁਸੀਂ ਕਿੱਧਰ? ਕਹਿੰਦੇ ਅਸੀਂ ਨਾਲ ਚੱਲਾਂਗੇ ਗੁਰੂ ਜੀ ਤੁਹਾਡੇ। ਗੁਰੂ ਨਾਨਕ ਸਾਹਿਬ ਕਹਿੰਦੇ ਸਾਡੇ ਰਸਤੇ ਔਖੇ ਆ ਭਾਈ, ਸੱਚ ਦੇ ਰਾਹ ਔਖੇ ਹੁੰਦੇ ਨੇ।
ਜਿਹੜੇ ਰਾਹਾਂ ਤੇ ਆਪਾਂ ਤੁਰੇ ਹੋਏ ਆ ਔਖੇ ਨੇ, ਸੱਚ ਬੋਲਣਾ ਬਹੁਤ ਔਖਾ ਹੈ ਇਸ ਜ਼ਮਾਨੇ 'ਚ। ਉਸ ਜ਼ਮਾਨੇ ਦੀ ਗੱਲ ਕਰਦਾ ਜਦੋਂ ਗੁਰੂ ਸਾਹਿਬ ਉਸ ਵੇਲੇ ਸੱਚ ਬੋਲ ਰਹੇ ਸੀ, ਜਦੋਂ ਬਾਬਰ ਨੂੰ ਜਾਬਰ ਕਿਹਾ। ਵੀਰੋ, ਕਹਿੰਦੇ ਤੁਹਾਡੇ ਤੋਂ ਤੁਰਿਆ ਨਹੀਂ ਜਾਣਾ। ਉਹ ਕਹਿੰਦੇ ਨਾ, ਨਾਲ ਚੱਲਾਂਗੇ। ਪਿੰਡ ਵਾਲੇ ਕਹਿੰਦੇ ਥੋੜੀ ਦੂਰ ਤੁਰੇ ਗਏ, ਤੁਰੇ ਗਏ, ਰਾਹ 'ਚ ਚਾਂਦੀ ਦੇ ਢੇਰ ਆ ਗਏ ਜੀ ਆਲੇ ਦੁਆਲੇ, ਚਾਂਦੀ ਉਹ ਚਾਂਦੀ ਪਈ। ਜਿਨ੍ਹਾਂ ਨੂੰ ਚਾਂਦੀ ਚਾਹੀਦੀ ਸੀ ਉਹਨੇ ਚਾਂਦੀ ਚੱਕੀ, ਕਹਿੰਦੇ ਗੋਲੀ ਮਾਰੋ ਸੱਚ ਨੂੰ, ਲੈ ਥੋੜਾ ਚਿਰ ਤੁਰਨ ਵਾਲੀ ਕੰਮ ਬਣ ਗਿਆ, ਚੱਲੀਏ। ਕਾਫਲਾ ਅੱਧਾ ਰਹਿ ਗਿਆ। ਗੁਰੂ ਸਾਹਿਬ ਨੇ ਪੁੱਛਿਆ ਭਾਈ ਤੁਸੀਂ? ਉਹ ਕਹਿੰਦੇ ਅਸੀਂ ਚਾਂਦੀ ਵਾਲੇ ਨਹੀਂ ਹੈਗੇ ਗੁਰੂ ਜੀ, ਅਸੀਂ ਤਾਂ ਨਾਲ ਹੀ ਚੱਲਾਂਗੇ। ਕਹਿੰਦੇ ਭਾਈ ਰਾਹ ਔਖੇ ਆ ਸਕਦੇ ਆ। ਕਹਿੰਦੇ ਆਉਣ ਦਿਓ। ਤੁਰੇ ਗਏ, ਤੁਰੇ ਗਏ, ਤੁਰੇ ਗਏ, ਸੋਨੇ ਦੇ ਢੇਰ ਆ ਗਏ ਬਾਬਿਓ, ਸੋਨੇ ਹੀ ਸੋਨਾ ਪਿਆ। ਜਿਹਨਾਂ ਨੂੰ ਸੋਨਾ ਚਾਹੀਦਾ ਸੀ ਸੋਨਾ ਚੱਕਿਆ। ਕਹਿੰਦੇ ਚੱਲ ਚਾਂਦੀ ਵਾਲਿਆਂ ਨਾਲੋਂ ਵਧੀਆ ਰਹਿ ਗਏ, ਉਹ ਥੋੜ੍ਹਾ ਜਿਹਾ ਪਹਿਲਾਂ ਹੀ ਮੁੜ ਗਏ। ਬਣ ਗਿਆ ਕੰਮ। ਬੰਦੇ ਹੀ ਦਸ ਰਹਿ ਗਏ ਜੀ, ਬੰਦੇ ਦਸ ਰਹਿ ਗਏ। ਗੁਰੂ ਸਾਹਿਬ ਕਹਿੰਦੇ ਭਾਈ ਤੁਸੀਂ? ਉਹ ਕਹਿੰਦੇ ਅਸੀਂ ਸੋਨੇ ਚਾਂਦੀ ਵਾਲੇ ਨੇ ਗੁਰੂ ਜੀ, ਅਸੀਂ ਤਾਂ ਨਾਲ ਹੀ ਚੱਲਾਂਗੇ। ਗੁਰੂ ਸਾਹਿਬ ਕਹਿੰਦੇ ਓਏ ਰਾਹ ਔਖੇ ਆ ਸਕਦੇ ਆ। ਕਹਿੰਦੇ ਆਉਣ ਦਿਓ। ਤੁਰੇ ਗਏ, ਤੁਰੇ ਗਏ, ਤੁਰੇ ਗਏ, ਹੀਰੇ ਮੋਤੀਆਂ ਦੇ ਢੇਰ ਆ ਗਏ। ਉਹਨਾਂ ਦਸਾਂ ਨੇ ਹੀਰੇ ਮੋਤੀ ਚੱਕ ਲਏ। ਕਹਿੰਦੇ ਲੈ ਸੋਨੇ ਚਾਂਦੀ ਦੋਨਾਂ ਵਾਲਿਆਂ ਤੋਂ ਵਧੀਆ ਰਹਿ ਗਏ, ਆਪਾਂ ਨੂੰ ਹੀਰੇ ਮੋਤੀ ਮਿਲ ਗਏ। ਰਹਿ ਗਿਆ ਇਕੱਲਾ ਬਾਬਾ ਮਰਦਾਨਾ। ਗੁਰੂ ਸਾਹਿਬ ਕਹਿੰਦੇ ਭਾਈ ਮਰਦਾਨਿਆ ਤੂੰ? ਬਾਬਾ ਮਰਦਾਨਾ ਕਹਿੰਦਾ ਬਾਬਾ ਮੈਂ ਨਹੀਂ ਜਾਂਦਾ, ਮੈਂ ਤਾਂ ਉਹਨਾਂ ਤੋਂ ਅਮੀਰ ਹਾਂ, ਮੈਂ ਤਾਂ ਤੁਹਾਡੇ ਨਾਲ ਹੀ ਰਹੂੰ। ਗੁਰੂ ਸਾਹਿਬ ਕਹਿੰਦੇ ਮਰਦਾਨਿਆ ਨਾ ਤੇਰੇ ਕੋਲ ਸੋਨਾ, ਨਾ ਚਾਂਦੀ, ਨਾ ਹੀਰੇ, ਨਾ ਮੋਤੀ, ਉਹ ਤੂੰ ਅਮੀਰ ਕਿਵੇਂ ਹੈ ਫਿਰ ਉਹਨਾਂ ਤੋਂ? ਤਾਂ ਬਾਬਾ ਮਰਦਾਨਾ ਜੀ ਨੇ ਬਚਨ ਕੀਤੇ, ਕਹਿੰਦੇ ਗੁਰੂ ਜੀ ਮੈਂ ਉਹਨਾਂ ਨੂੰ ਕਿਵੇਂ ਸਮਝਾਵਾਂ ਜਿਹੜੇ ਸੋਨਾ ਚਾਂਦੀ ਹੀਰੇ ਮੋਤੀ ਲੈ ਕੇ ਆਪਣੇ ਆਪ ਨੂੰ ਅਮੀਰ ਸਮਝ ਕੇ ਵਾਪਸ ਮੁੜ ਗਏ, ਤੁਹਾਡਾ ਸੰਗ ਛੱਡ ਗਏ, ਕਿ ਮੈਂ ਉਹਨਾਂ ਤੋਂ ਅਮੀਰ ਹਾਂ। ਕਿਉਂਕਿ ਜਿਹੜਾ ਸੋਨਾ ਚਾਂਦੀ ਹੀਰੇ ਮੋਤੀ ਵੰਡੀ ਜਾਂਦਾ ਹੈ, ਜਦੋਂ ਉਹੀ ਮੇਰੇ ਨਾਲ ਤੁਰਿਆ ਜਾਂਦਾ, ਫਿਰ ਮੈਨੂੰ ਕਿਹੜੇ ਖਜ਼ਾਨੇ ਦੀ ਘਾਟ ਹੈ, ਦੱਸੋ ਮੈਨੂੰ। ਵੀਰੋ, ਪਿੰਡ ਦੇ ਸਰਪੰਚ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਕੌਣ ਬਣਾਉਂਦਾ? ਲੋਕ। ਐਮਐਲਏ ਕੌਣ ਬਣਾਉਂਦਾ? ਲੋਕ। ਮੰਤਰੀ ਕੌਣ ਬਣਾਉਂਦਾ? ਲੋਕ। ਮੁੱਖ ਮੰਤਰੀ ਕੌਣ ਬਣਾਉਂਦਾ? ਲੋਕ। ਵੀਰੋ, ਜਦੋਂ ਲੋਕ ਹੀ ਸਾਡੇ ਨਾਲ ਆ, ਫਿਰ ਸਾਡੇ ਤੋਂ ਵੱਡਾ ਖਜ਼ਾਨਾ ਹੋਰ ਕਿਹਦੇ ਕੋਲੇ ਆ? ਫਿਰ ਹੋਣਗੇ ਇਹਨਾਂ ਕੋਲੇ ਬੈਂਕਾਂ 'ਚ ਪੈਸੇ, ਨਾਲ ਜਾਣੇ ਆ, ਨਾਲ ਲੈ ਜਾਣਗੇ। ਪਹਿਲਾਂ ਵਾਲੇ ਲੈ ਗਏ।